ਨਮਸਕਾਰ, akashvani jalandhar ਤੋਂ samachardarshan ਦੇ ਇੱਕ ਨਵੇਂ ਅੰਕ ਨਾਲ ਮੈਂ ਅਮਨਪ੍ਰੀਤ ਕੌਰ। ਅੱਜ ਦੀ ਕੜੀ 'ਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਬਾਰੇ ਅਧਿਕਾਰੀਆਂ ਅਤੇ ਲੋਕਾਂ ਨਾਲ ਕੀਤੀ ਗੱਲਬਾਤ। ਸਿਵਲ ਰੱਖਿਆ ਸਿਰਫ ਇੱਕ ਸੇਵਾ ਨਹੀਂ ਹੈ, ਇਹ ਇੱਕ ਭਾਵਨਾ ਹੈ, ਇੱਕ ਪਵਿੱਤਰ ਜ਼ਿੰਮੇਵਾਰੀ ਹੈ। ਸਿਵਲ ਡਿਫੈਂਸ ਟ੍ਰੇਨਿੰਗ ਨੌਜਵਾਨਾਂ ਨੂੰ ਹੰਗਾਮੀ ਸਥਿਤੀ ਵਿੱਚ ਸਹੀ ਕਦਮ ਉਠਾਉਣ ਲਈ ਤਿਆਰ ਕਰਦੀ ਹੈ। ਦੇਸ਼ ਵਿੱਚ ਮੁਸ਼ਕਲ ਭਰੇ ਹਾਲਾਤਾਂ ਜਿਵੇਂ ਕਿ ਕੁਦਰਤੀ ਆਫਤਾਂ ਆਉਣਾ, ਜਿਸ ਵਿੱਚ ਭੂਚਾਲ, ਬਾਰਿਸ਼ ਤੇ ਹੜ੍ਹਾਂ ਦੇ ਨਾਲ-ਨਾਲ ਮਨੁੱਖ ਨਿਰਮਿਤ ਆਫਤਾਂ ਜਿਵੇਂ ਦਹਿਸ਼ਤਗਰਦ ਹਮਲੇ, ਅੱਗ ਲੱਗਣਾ, ਰਸਾਇਣਿਕ ਲੀਕੇਜ ਅਤੇ ਇਸ ਦੇ ਨਾਲ-ਨਾਲ ਹਵਾਈ ਹਮਲੇ, ਬੰਬ ਧਮਾਕੇ ਜਾਂ ਹੋਰ ਜੰਗੀ ਹਮਲਿਆਂ ਤੋਂ ਆਪਣਾ ਤੇ ਜਨਤਾ ਦਾ ਬਚਾਅ ਕੀਤਾ ਜਾ ਸਕੇ ਸ਼ਾਮਿਲ ਨੇ। ਇਸ ਦਾ ਮਕਸਦ ਨੌਜਵਾਨਾਂ ਵਿੱਚ ਸੇਵਾ ਪ੍ਰਵਿਰਤੀ, ਆਤਮ ਨਿਰਭਰਤਾ, ਸਮਾਜਿਕ ਜ਼ਿੰਮੇਵਾਰੀ, ਅਨੁਸ਼ਾਸਨ, ਦੇਸ਼ ਪ੍ਰੇਮ ਦੀ ਭਾਵਨਾ ਨੂੰ ਜਗਾਉਣਾ ਹੁੰਦਾ ਹੈ। ਇਸ ਦੌਰਾਨ ਸਾਡੇ ਸਮਾਚਾਰ ਵਿਭਾਗ ਨੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ। chandigarh ਤੋਂ ਮਾਈ ਭਾਰਤ punjab ਅਤੇ chandigarh ਦੇ ਸਟੇਟ ਡਾਇਰੈਕਟਰ ਪਰਮਜੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ।
ਮੈਂ ਮਾਈ ਭਾਰਤ punjab ਐਵਂ chandigarh ਦੇ ਸਟੇਟ ਡਾਇਰੈਕਟਰ ਹਾਂ, ਜਿਹਦੇ ਵਿੱਚ ਕਿ Ministry of Youth Affairs and Sports, Government of India ਨੇ ਮਾਈ ਭਾਰਤ ਪੋਰਟਲ ਰਾਹੀਂ ਸਿਵਲ ਡਿਫੈਂਸ ਵਲੰਟੀਅਰ ਦੀ ਮਤਲਬ ਰਜਿਸਟ੍ਰੇਸ਼ਨ ਕਰਨੀ ਸ਼ੁਰੂ ਕੀਤੀ ਹੈ। ਪਿਛਲੇ ਤੁਸੀਂ chandigarh ਦੇ ਵਿੱਚ ਦੇਖਿਆ ਸੀ 5000 ਮਤਲਬ ਕਿ ਵਲੰਟੀਅਰ ਜਿਹੜਾ ਕਿ ਉੱਥੇ ਮਤਲਬ ਕਿ ਆਇਆ ਟ੍ਰੇਨਿੰਗ ਲੈਣ ਵਾਸਤੇ, ਪਰ ਉੱਥੇ ਜਿਹੜੀ ਉਹ ਜਗ੍ਹਾ ਸੀ ਬਹੁਤ ਘੱਟ ਪੈ ਗਈ, ਤਾਂ ਫਿਰ ਤਿਰੰਗਾ ਪਾਰਕ ਦੇ ਵਿੱਚ 17 ਦੇ ਵਿੱਚ ਹੀ ਸਾਰੇ ਬੱਚਿਆਂ ਨੂੰ ਮਤਲਬ ਕਿ ਦੱਸਿਆ ਗਿਆ ਕਿ ਸਿਵਲ ਡਿਫੈਂਸ ਮਤਲਬ ਕਿ ਹੁੰਦਾ ਕੀ ਆ, ਕਿਸ ਤਰ੍ਹਾਂ ਅਸੀਂ ਆਪਣੇ ਆਪ ਨੂੰ ਦੇਸ਼ ਭਾਵਨਾ ਸਾਡੇ ਵਿੱਚ ਜਾਗਦੀ ਆ ਤੇ ਆਪਣੇ ਦੇਸ਼ ਵਾਸਤੇ ਸਾਡੇ ਜਿਹੜੇ ਫੌਜੀ ਜਵਾਨ ਨੇ ਜਿਹੜੇ ਕਿ ਅੱਗੇ ਹੋ ਕੇ ਫਰੰਟ ਦੇ ਵਿੱਚ ਲੜਦੇ ਨੇ, ਅਸੀਂ ਕਿਸ ਤਰ੍ਹਾਂ ਮਤਲਬ ਪਿੱਛੇ ਰਹਿ ਕੇ ਸਾਡੇ ਦੇਸ਼ ਦੇ ਜਜ਼ਬਾ ਰਹਿ ਕੇ ਜੋ ਸਾਡੇ ਲੋਕਾਂ ਦੇ ਉੱਤੇ ਕੋਈ ਆਫਤ ਆਉਂਦੀ ਹੈ ਜਾਂ ਮਤਲਬ ਕਿ ਸਾਡੇ ਫੌਜੀ ਜਵਾਨਾਂ ਦੇ ਉੱਪਰ ਕੋਈ ਇਹੋ ਜਿਹੀ ਚੀਜ਼ ਆਫਤ ਆਉਂਦੀ ਹੈ ਤਾਂ ਉਹ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਸਹਿਯੋਗ ਕਰ ਸਕਦੇ ਹਾਂ।
ਹੁਸ਼ਿਆਰਪੁਰ ਤੋਂ ਸਿਵਲ ਡਿਫੈਂਸ ਦੇ ਸੈਕਟਰ ਵਾਰਡਨ ਪ੍ਰਮੋਦ ਸ਼ਰਮਾ ਨੇ ਆਪਣੇ ਵਿਚਾਰ ਸਾਂਝੇ ਕਰਦੇ ਹੋਏ ਕਿਹਾ।
ਮੈਂ Pramod Sharma, sector warden, civil defence Hoshiarpur, NDRF, civil defence ਔਰ ਹੋਮਗਾਰਡ ਵੱਲੋਂ ਜੋ ਟ੍ਰੇਨਿੰਗ ਦਿੱਤੀ ਗਈ ਹੈ, ਉਹਦੇ ਵਿੱਚ ਅਗਰ ਏਅਰ ਰੇਡ ਹੋ ਜਾਂਦੀ ਹੈ ਤੇ ਉਸ ਵੇਲੇ ਜੋ ਗ੍ਰੀਨ ਸਿਗਨਲ ਹੈ ਜਾਂ ਯੈਲੋ ਸਿਗਨਲ ਹੈ ਜਾਂ ਰੈੱਡ ਸਿਗਨਲ ਹੈ, ਉਸ ਵੇਲੇ ਸਾਇਰਨ ਕਿਸ ਤਰੀਕੇ ਨਾਲ ਵੱਜਣਾ ਹੈ, ਉਸ 'ਚ ਪੂਰੀ ਵਲੰਟੀਅਰ ਨੂੰ ਟ੍ਰੇਨਿੰਗ ਦਿੱਤੀ ਗਈ। ਉਸ ਤੋਂ ਇਲਾਵਾ ਫਾਇਰ ਫਾਈਟਿੰਗ ਦੇ ਟਾਈਮ ਦੇ ਉੱਤੇ ਕਿਸ ਤਰੀਕੇ ਨਾਲ ਜੋ ਹੈ ਆਪਣੇ ਆਪ ਨੂੰ ਬਚਾਅ ਕਰਦੇ ਹੋਏ ਦੂਸਰੇ ਨੂੰ ਬਚਾਉਣਾ ਹੈ, ਤੇ ਉਸ ਤੋਂ ਇਲਾਵਾ ਮੌਕ ਡਰਿਲ ਦੇ ਵਿੱਚ ਹੋਰ ਬਹੁਤ ਤਰੀਕੇ ਨਾਲ ਦੱਸਿਆ ਗਿਆ ਕਿ ਅਗਰ ਏਅਰ ਰੇਡ ਹੋ ਜਾਂਦੀ ਹੈ ਤੇ ਆਪਣੇ ਆਪ ਨੂੰ ਅਗਰ ਤੁਸੀਂ ਆਪਣੇ ਚਾਰ ਦੀਵਾਰੀ ਦੇ ਵਿੱਚ ਹੋ ਤੇ ਉਸ ਵੇਲੇ ਆਪਣੇ ਆਪ ਨੂੰ ਕਿਸ ਤਰੀਕੇ ਨਾਲ ਦੀਵਾਰ ਨਾਲ ਲੱਗ ਕੇ, ਮੂੰਹ ਵਿੱਚ ਰੁਮਾਲ ਰੱਖ ਕੇ ਜਾਂ ਕੋਈ ਕਾਟਨ ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਕੱਪੜਾ ਰੱਖ ਕੇ, ਕੰਨਾਂ ਨੂੰ ਪੂਰਾ ਬੰਦ ਕਰਕੇ ਦੀਵਾਰ ਨਾਲ ਖੜ ਕੇ ਆਪਣੇ ਆਪ ਨੂੰ ਕਿਸ ਤਰੀਕੇ ਨਾਲ ਬਚਾਉਣਾ ਹੈ। ਅਗਰ ਤੁਸੀਂ ਗਰਾਊਂਡ 'ਚ ਆਉਂਦਾ ਕਿਸ ਪੋਜੀਸ਼ਨ ਤੁਸੀਂ ਲੇਟ ਕੇ ਔਰ ਆਪਣੇ ਕੰਨ ਬੰਦ ਕਰਕੇ ਮੂੰਹ ਵਿੱਚ ਕੱਪੜਾ ਰੱਖ ਕੇ ਕਿਸ ਤਰ੍ਹਾਂ ਲੇਟਣਾ ਹੈ, ਉਹਦੇ ਬਾਰੇ ਪੂਰੀ ਟ੍ਰੇਨਿੰਗ ਦਿੱਤੀ ਗਈ ਤਾਂ ਕਿ ਦੇਸ਼ ਨੂੰ ਲੋੜ ਪੈਣ ਤੇ ਜੋ ਇਹ ਸਾਡੇ ਸਿਵਲ ਡਿਫੈਂਸ ਵਲੰਟੀਅਰ ਨੇ ਜੋ ਟ੍ਰੇਨਿੰਗ ਲਈ ਹੋਈ ਹੈ ਹੋਮ ਗਾਰਡ ਤੋਂ ਔਰ NDRF ਤੋਂ, ਇਹ ਦੇਸ਼ ਦੇ ਕੰਮ ਆ ਸਕਣ।
ਕੁਦਰਤੀ ਆਫਤਾਂ ਸਮੇਂ ਆਪਣਾ ਅਤੇ ਲੋਕਾਂ ਦਾ ਬਚਾਅ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ, ਇਸ ਬਾਰੇ ਕੋਟਕਪੂਰਾ ਤੋਂ ਸਿਵਲ ਡਿਫੈਂਸ ਦੇ ਵਲੰਟੀਅਰ ਉਦੇ ਰਣਦੇਵ ਨੇ ਦੱਸਿਆ।
ਮੈਂ ਉਦੇ ਰਣਦੇਵ, ਸਿਵਲ ਡਿਫੈਂਸ ਦਾ ਇੱਕ ਵਲੰਟੀਅਰ ਔਰ ਇੱਕ ਟ੍ਰੇਨਰ, ਜਿਨ੍ਹਾਂ ਨੇ ਡਿਜ਼ਾਸਟਰ ਮੈਨੇਜਮੈਂਟ ਦੀ ਟ੍ਰੇਨਿੰਗ ਕੀਤੀ ਹੈ। ਸਾਨੂੰ ਵੱਖ-ਵੱਖ ਸਮੇਂ ਤੇ ਕਾਫੀ ਅੱਛੀਆਂ ਟ੍ਰੇਨਿੰਗਸ ਕਰਵਾਈਆਂ ਗਈਆਂ, ਸਾਨੂੰ ਤਿਆਰ ਕਰਵਾਇਆ ਗਿਆ, ਚਾਹੇ ਉਹ ਹੜ੍ਹ ਆ ਜਾਣ, ਚਾਹੇ ਭੂਚਾਲ ਆ ਜਾਏ, ਵਾਰ ਦੀ ਸਿਚੁਏਸ਼ਨ ਬਣ ਗਈ ਸੀ ਤਾਂ ਉਦੋਂ ਅਸੀਂ ਸਾਇਰਨ ਦੀ ਆਵਾਜ਼ ਨੂੰ ਕਿਵੇਂ ਪਛਾਣਨਾ ਹੈ, ਤਾਂ ਇੱਕਦਮ ਆਪਣੇ ਆਪ ਨੂੰ ਤਿਆਰ ਰੱਖਣਾ ਔਰ ਲੋਕਾਂ ਨੂੰ ਵੀ ਤਿਆਰ ਰਹਿਣ ਲਈ ਕਹਿਣਾ। ਸੋ ਇਹੋ ਜਿਹੀਆਂ ਜਿਹੜੀਆਂ ਸਰਕਾਰ ਵੱਲੋਂ ਟ੍ਰੇਨਿੰਗਸ ਦਿੱਤੀਆਂ ਜਾਂਦੀਆਂ, ਅਸੀਂ ਵੱਖ-ਵੱਖ ਸਕੂਲਾਂ, ਕਾਲਜਿਸ ਔਰ ਏਰੀਆਜ਼ ਦੇ ਵਿੱਚ ਜਾ ਕੇ ਇਸ ਤਰ੍ਹਾਂ ਦੀ ਸਿਖਲਾਈ ਨਵੇਂ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਹਾਂ।
ਨੌਜਵਾਨਾਂ ਲਈ ਅੱਜ ਦੇ ਸਮੇਂ ਵਿੱਚ ਕਿਸ ਤਰ੍ਹਾਂ ਟ੍ਰੇਨਿੰਗ ਮੁਹੱਈਆ ਕਰਵਾਈ ਜਾਂਦੀ ਹੈ, ਇਸ ਬਾਰੇ ਟ੍ਰੇਨਰ ਕਾਕਾ ਰਾਮ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਮੈਂ ਕਾਕਾ ਰਾਮ ਵਰਮਾ, ਆਫਤ ਪ੍ਰਬੰਧਨ, civil defence, first aid, fire safety ਦਾ ਟ੍ਰੇਨਰ ਹਾਂ। ਸੋ ਸਿਵਲ ਡਿਫੈਂਸ ਦਾ ਮੇਨ ਪਰਪਸ ਆ ਆਮ ਲੋਕਾਂ ਨੂੰ ਟ੍ਰੇਨਿੰਗ ਦੇ ਕੇ, ਨੌਜਵਾਨਾਂ ਨੂੰ ਟ੍ਰੇਨਿੰਗ ਦੇ ਕੇ ਆਪਣੇ ਮੁਹੱਲਿਆਂ 'ਚ, ਆਪਣੇ ਖੇਤਰ ਦੇ ਵਿੱਚ ਭੀੜ ਸੰਕਟ ਸਮੇਂ ਮਰਨ ਤੋਂ ਬਚਾਉਣਾ ਹੈ, ਅੱਗਾਂ ਬੁਝਾਉਣੀਆਂ ਹੈ ਤੇ ਲੋਕਾਂ ਨੂੰ ਟਰਾਂਸਪੋਰਟ ਕਰਨਾ ਹੈ। ਫਿਰ ਇਹ ਟੀਮਾਂ ਬਣਾਈ ਜਾਂਦੀਆਂ 8 ਪ੍ਰਕਾਰ ਦੀਆਂ, ਤਾਂ ਕਿ ਉਹ ਲੋਕਾਂ ਦੀ ਮਦਦ ਕੀਤੀ ਜਾਵੇ। ਤਾਂ ਸਭ ਤੋਂ ਪਹਿਲਾਂ ਸਾਇਰਨ ਵਜਾਉਣਾ ਹੈ, ਉਸ ਤੋਂ ਬਾਅਦ ਅਸੈਂਬਲੀ ਪੁਆਇੰਟ 'ਤੇ ਇਕੱਠਾ ਹੋਣਾ ਹੈ, ਹਾਜ਼ਰੀ ਲਗਾਉਣੀ ਹੈ, ਉਸ ਤੋਂ ਬਾਅਦ ਕੰਟਰੋਲ ਰੂਮ ਬਣਾਉਣਾ ਹੈ ਲੋਕਾਂ ਦਾ ਹੀ ਆਪਣਾ, ਤੇ ਉਸ ਤੋਂ ਬਾਅਦ ਰੈਸਕਿਊ ਟੀਮਾਂ ਜਾਣਗੀਆਂ, ਜਿਹੜੇ ਫਸੇ ਹੋਏ ਲੋਕੀ ਅੰਦਰ ਉਹਨਾਂ ਨੂੰ ਕੱਢ ਕੇ ਲਿਆਉਣਗੀਆਂ, ਕੋਈ ਬੇਹੋਸ਼ ਆ, ਕਿਸੇ ਦੀ ਫ੍ਰੈਕਚਰ ਹੋਈ ਆ, ਕਿਸੇ ਨੂੰ ਦਿਲ ਦਾ ਦੌਰਾ ਪਿਆ, ਕੈਸਾ ਵੀ ਹੈ। ਫਿਰ ਉਸ ਤੋਂ ਬਾਅਦ ਫਸਟ ਏਡ ਦੀ ਟੀਮਾਂ ਉਹਨਾਂ ਦੀ ਫਸਟ ਏਡ ਕਰਨਗੀਆਂ। ਇਸ ਤੋਂ ਇਲਾਵਾ ਟਰਾਂਸਪੋਰਟ ਕਰਨ ਲਈ ਨੇੜੇ ਦੇ ਹਸਪਤਾਲਾਂ ਵਿਖੇ ਟੀਮਾਂ ਨੂੰ ਉਹਨਾਂ ਨੂੰ ਭੇਜਣਾ ਹੈ ਜ਼ਖਮੀਆਂ ਨੂੰ। ਇਸ ਤੋਂ ਇਲਾਵਾ ਉਹਨਾਂ ਦੀਆਂ ਲਿਸਟਾਂ ਬਣਾਈਆਂ ਜਾਂਦੀਆਂ ਹੈ, ਚੋਰਾਂ ਤੋਂ ਬਚਾਉਣ ਲਈ ਵੀ ਖਾਸ ਪ੍ਰਬੰਧ ਕੀਤਾ ਜਾਂਦਾ ਹੈ।
ਆਉਂਦੇ ਮੌਸਮ ਦੇ ਮੱਦੇਨਜ਼ਰ ਡੇਂਗੂ ਬੁਖਾਰ ਦੇ ਹੋਣ ਦਾ ਖਦਸ਼ਾ ਹੈ। ਸਿਹਤ ਵਰਕਰਾਂ ਦੀਆਂ ਟੀਮਾਂ ਘਰਾਂ ਅਤੇ ਹੋਰ ਥਾਵਾਂ ਤੇ ਜਾ ਕੇ ਡੇਂਗੂ ਤੋਂ ਬਚਾਅ ਲਈ ਜਾਗਰੂਕ ਕਰ ਰਹੀਆਂ ਨੇ। ਆਓ ਜਾਣਦੇ ਹਾਂ ਵੱਖ-ਵੱਖ ਜ਼ਿਲ੍ਹਿਆਂ ਦੇ ਸਿਹਤ ਵਿਭਾਗਾਂ ਵੱਲੋਂ ਕੀਤੇ ਜਾਂਦੇ ਉਪਰਾਲਿਆਂ ਬਾਰੇ। ਇਲਾਜ ਨਾਲੋਂ ਉਪਾਅ ਵਧੇਰੇ ਚੰਗਾ ਏ। ਅਸੀਂ ਆਪਣਾ ਡੇਂਗੂ ਤੋਂ ਬਚਾਅ ਕਰ ਸਕਦੇ ਹਾਂ। ਇਸ ਬਾਰੇ ਵੱਖ-ਵੱਖ ਜ਼ਿਲ੍ਹਿਆਂ ਤੋਂ ਮਾਹਿਰ ਡਾਕਟਰਾਂ ਨੇ ਦੱਸਿਆ।
ਮੈਂ ਜ਼ਿਲ੍ਹਾ ਵਾਸੀਆਂ ਨੂੰ ਅਪਡੇਟ ਕਰਨਾ ਚਾਹੁੰਦੀ ਹਾਂ ਕਿ ਡੈਂਗੀ ਦਾ ਸੀਜ਼ਨ ਤੇ ਸਟਾਰਟ ਹੋ ਗਿਆ, ਜੇ ਵਿੱਚ ਕੋਈ ਰੇਨ ਹੋ ਗਈ ਜਾਂ ਪਾਣੀ ਕਿਤੇ ਖੜਾ ਹੋ ਗਿਆ, ਕਿਤੇ ਲੀਕੇਜ ਹੋ ਗਈ, ਕਿਤੇ ਰਿਪੇਅਰ ਨਹੀਂ ਲੱਗੀ, ਉੱਥੇ ਪਾਣੀ ਖੜਾ ਹੋ ਗਿਆ ਤੇ ਉੱਥੇ ਜਿਹੜਾ ਡੈਂਗੂ ਮੱਛਰ ਹੈ, ਜਿਹੜਾ ਕਿ ਸਾਫ਼ ਪਾਣੀ 'ਚ ਹੁੰਦਾ ਤੇ ਆਪਣੇ ਘਰ ਦੀਆਂ ਜਿਹੜੀਆਂ ਫਰਿੱਜਾਂ ਤੇ ਟਰੇ ਹੁੰਦੀ ਹੈ ਜਾਂ ਗੁਲਦਸਤੇ ਅੰਦਰ ਲਗਾਏ ਹੁੰਦੇ ਨੇ, ਉੱਥੇ ਡੈਂਗੀ ਮੱਛਰ ਪਨਪ ਸਕਦਾ ਹੈ। ਉਹ ਸੈਨੀਟਰੀ ਇੰਸਪੈਕਟਰ ਹੈਗੇ ਆ ਮਿਊਨਿਸਪਲ ਕਮੇਟੀ ਦੇ, ਉਹ ਵੀ ਨਾਲ ਜਾ ਕੇ ਸਾਰੇ ਜਿਹੜੇ ਹੌਟਸਪੌਟ ਏਰੀਆ 'ਚ ਅੱਗੇ ਰਹੇ ਨੇ, ਉਹਨਾਂ ਦੇ ਵਿੱਚ ਜਾ ਕੇ ਸਰਵੇ ਕਰਕੇ ਆਉਂਦੇ ਨੇ ਔਰ ਫੋਗਿੰਗ ਜਿਹੜੀ ਆ ਕਮੇਟੀ ਵੱਲੋਂ ਉਹ ਫੋਗਿੰਗ ਵੀ ਕੀਤੀ ਜਾ ਰਹੀ ਹੈ।
ਮੈਂ ਡਾਕਟਰ ਪਵਨ, ਸਿਵਲ ਸਰਜਨ ਹੁਸ਼ਿਆਰਪੁਰ, ਤੁਹਾਨੂੰ ਅਪੀਲ ਕਰਦੇ ਹਾਂ ਕਿ ਇਹਦੇ ਵਿੱਚ ਇਹਤਿਆਤ ਵਰਤਣ ਦੀ ਲੋੜ ਹੈ। ਇਹਦੇ ਵਿੱਚ ਜਿਹੜੇ ਹੈ ਹਰ ਹਫਤੇ ਜਿਹੜੇ ਕੂਲਰਾਂ ਦੇ ਵਿੱਚ ਪਾਣੀ ਤੇ ਟਾਇਰਾਂ ਦੇ ਵਿੱਚ ਜਿਹੜਾ ਪਾਣੀ ਨਹੀਂ ਇਕੱਠਾ ਹੋਣ ਦਿਓ ਤੇ ਇੱਕ ਵਾਰ ਇੱਕ ਦਿਨ ਡਰਾਈ ਡੇ ਬਣਾਈਏ ਤਾਂ ਕਿ ਤੋਂ ਬਚਿਆ ਜਾ ਸਕੇ। ਤੇ ਇਨ ਕੇਸ ਜੇ ਬੁਖਾਰ ਹੋ ਜਾਂਦਾ ਹੈ ਜਾਂ ਡੇਂਗੂ ਦੇ ਲੱਛਣ ਆਉਂਦੇ ਨੇ, ਸਰਕਾਰੀ ਹਸਪਤਾਲਾਂ ਦੇ ਵਿੱਚ ਇਹਨਾਂ ਦੇ ਟੈਸਟ ਅਤੇ ਜਿਹੜੀ ਇਲਾਜ ਹੈ ਬਿਲਕੁਲ ਫ੍ਰੀ ਹੈ।
ਮੈਂ doctor Janakraj Singla, President IMA Mansa and member Punjab Medical Council Mohali. ਇਹਨਾਂ ਦਿਨਾਂ ਦੇ ਵਿੱਚ ਸਾਨੂੰ ਮੱਛਰ ਤੋਂ ਬਚਣ ਲਈ ਸਭ ਜ਼ਰੂਰੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ। ਆਪਣੇ ਆਲੇ ਦੁਆਲੇ ਅਸੀਂ ਕਿਤੇ ਵੀ ਪਾਣੀ ਨਾ ਖੜਾ ਹੋਣ ਦਈਏ। ਘਰਾਂ ਦੇ ਵਿੱਚ ਜਿਵੇਂ ਕੂਲਰਾਂ ਦੇ ਵਿੱਚ ਪਾਣੀ ਖੜਾ ਰਹਿੰਦਾ ਹੈ, ਵੀ ਜਿੰਨੀਆਂ ਹੀ ਮੱਛਰ ਭਜਾਉਣ ਵਾਲੀਆਂ ਕੋਈ ਕਰੀਮਸ ਵਗੈਰਾ ਆਉਂਦੀਆਂ ਨੇਗੀਆਂ ਜਾਂ ਫਿਰ ਮੱਛਰਦਾਨੀ ਦਾ ਉਪਯੋਗ ਕਰਕੇ ਤੋਂ ਵੱਧ ਤਰੀਕੇ ਵਰਤਣੇ ਹੈ, ਜਿਸ ਹਿਸਾਬ ਨਾਲ ਸਾਡੇ ਆਲੇ ਦੁਆਲੇ ਮੱਛਰ ਜਾਂ ਤਾਂ ਪੈਦਾ ਨਾ ਹੋਵੇ, ਜੇ ਹੋਵੇ ਤਾਂ ਅਸੀਂ ਉਹ ਤੋਂ ਕਿਵੇਂ ਨਾ ਕਿਵੇਂ ਅਸੀਂ ਬਚ ਸਕੀਏ।
ਮੈਂ doctor Puneet Mishra, medical specialist, civil ਹਸਪਤਾਲ ਮੋਹਾਲੀ ਤੋਂ ਬੋਲ ਰਿਹਾ। ਤੇ ਡੇਂਗੂ ਹੈ ਜਿਹੜਾ ਇੱਕ ਵਾਇਰਲ ਫੀਵਰ ਹੈ, ਇਹਦੇ ਤੋਂ ਘਬਰਾਉਣ ਦੀ ਲੋੜ ਨਹੀਂ ਹੈ। ਆਪਾਂ ਡੇਂਗੂ ਤੋਂ ਜੇ ਘਬਰਾ ਜਾਂਗੇ ਤਾਂ ਆਪਾਂ ਨੂੰ ਨੁਕਸਾਨ ਹੋਏਗਾ। ਆਪਾਂ ਨੂੰ ਜਦੋਂ ਡੇਂਗੂ ਦਾ ਸੀਜ਼ਨ ਆ ਰਿਹਾ, ਫੁੱਲ ਸਲੀਵਸ ਦੇ ਕਲੋਥਸ ਪਾ ਕੇ ਰੱਖਣਾ ਹੈ, ਆਪਦੇ ਘਰ ਦੇ ਨੇੜੇ ਕੋਈ ਪਾਣੀ ਇਕੱਠਾ ਨਾ ਹੋਵੇ ਇਹ ਧਿਆਨ ਰੱਖਣਾ ਹੈ ਤੇ ਕਦੀ ਵੀ ਆਪਾਂ ਨੂੰ over the counter medicine, chemist ਕੋਲ ਮੈਡੀਸਿਨ ਨਹੀਂ ਲੈਣੀ। ਤਾਂ ਕਰਕੇ ਸਿੰਪਲ ਪੈਰਾਸੀਟਾਮੋਲ ਹੀ ਸੇਫ ਹੈ। ਪਾਣੀ ਐਂਪਲ ਪੀਓ ਤੇ ਟਾਈਮਲੀ ਆਪਦੀ CBC ਕਰਾਓ ਤੇ ਇਹ ਸਾਰੇ ਟੈਸਟ ਗਵਰਨਮੈਂਟ ਹਸਪੀਟਲ 'ਚ ਫ੍ਰੀ ਆਫ ਕੋਸਟ ਅਵੇਲੇਬਲ ਨੇ, 24 ਆਵਰ ਅਵੇਲੇਬਲ ਨੇ। ਸ਼ੁੱਕਰਵਾਰ ਜਿਹੜਾ ਡੇਂਗੂ ਤਿਉਹਾਰ ਸਾਡਾ ਚੱਲ ਰਿਹਾ ਹੈਗਾ, ਅਸੀਂ ਆਪ ਸਰ ਵੀ ਐਫਰਟ ਤੇ ਇਵਨ ਟੀਮਸ ਵੀ ਡਿਪਲੋਟ ਕੀਤੇ ਹੋਏ ਨੇ, ਜਿੱਥੇ ਚੈਕਿੰਗ ਕਰਦੇ ਨੇ, ਲਾਰਵਾ ਦੇਖਦੇ ਨੇ, ਜਿੱਥੇ ਕੋਈ ਖੜਾ ਪਾਣੀ ਉੱਥੇ ਲਾਰਵਾ ਚੈੱਕ ਕਰਦੇ ਨੇ, ਜਿੰਦੇ ਕੋਈ ਲਾਰਵਾ ਮਿਲਦਾ ਹੈਗਾ ਤੁਹਾਨੂੰ ਫਿਰ ਫਾਈਨ ਲਗਾਉਂਦੇ ਨੇ।
ਮੈਂ ਵਿਪਨ ਕੁਮਾਰ, ਅਕਾਊਂਟੈਂਟ, ਨਗਰ ਕੌਂਸਲ ਗੁਰਦਾਸਪੁਰ। ਡੇਂਗੂ ਸੰਬੰਧੀ ਬਚਾਅ ਕਰਨ ਲਈ ਲੋਕਾਂ ਨੂੰ ਅਵੇਅਰਨੈਸ ਕੀਤਾ ਜਾਣ ਵਾਸਤੇ ਹੈਲਥ ਡਿਪਾਰਟਮੈਂਟ ਨਾਲ ਤਾਲਮੇਲ ਕੀਤਾ ਜਾਂਦਾ ਅਤੇ ਵੱਖ-ਵੱਖ ਇਲਾਕਿਆਂ ਵਿੱਚ ਡੇਲੀ ਫੋਗਿੰਗ ਕਰਾਈ ਜਾਂਦੀ ਔਰ ਦੁਕਾਨਦਾਰਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ ਕਿ ਕੋਈ ਵੀ ਆਪਣੇ ਭਾਂਡੇ ਵਿੱਚ, ਕਿਸੇ ਚੀਜ਼ ਦੇ ਵਿੱਚ ਪਾਣੀ ਨਾ ਖੜ੍ਹਾ ਹੋਣ ਦੇਣ। ਸਕੂਲਾਂ ਕਾਲਜਾਂ ਵਿੱਚ ਬੱਚਿਆਂ ਨੂੰ ਜਾ ਕੇ ਸੈਮੀਨਾਰ ਲਾ ਕੇ ਵੀ ਸਮਝਾਇਆ ਜਾਂਦਾ ਕਿ ਆਪਣੇ ਘਰਾਂ ਦੇ ਵਿੱਚ ਗਮਲਿਆਂ ਜਾਂ ਹੋਰ ਜਗ੍ਹਾ 'ਚ ਪਾਣੀ ਖੜ੍ਹਾ ਨਾ ਰਹਿਣ ਦਿੱਤਾ ਜਾਵੇ, ਉਹਨਾਂ ਨੂੰ ਖਾਲੀ ਕਰਕੇ ਰੱਖਿਆ ਜਾਵੇ।
ਨਗਰ ਕੌਂਸਲ ਵੱਲੋਂ ਕੀਤੇ ਜਾਂਦੇ ਉਪਰਾਲਿਆਂ ਬਾਰੇ ਦੱਸਦਿਆਂ ਫਾਜ਼ਿਲਕਾ ਤੋਂ ਸੈਨੇਟਰੀ ਸੁਪਰਡੈਂਟ ਨਗਰ ਕੌਂਸਲ ਨਰੇਸ਼ ਖੇੜਾ ਨੇ ਕਿਹਾ।
ਮੈਂ Anil Singla, pharmacy officer, ESI dispensary Kotkapura. ਹਰ ਸ਼ੁੱਕਰਵਾਰ ਡਰਾਈ ਡੇ ਮਨਾਇਆ ਜਾਂਦਾ ਹੈ। ਇਸ ਡਰਾਈ ਡੇ ਦਾ ਮੁੱਖ ਮਕਸਦ ਡੇਂਗੂ, ਮਲੇਰੀਆ ਤੇ ਚਿਕਨਗੁਨੀਆ ਵਰਗੀਆਂ ਭਿਆਨਕ ਬਿਮਾਰੀਆਂ ਤੋਂ ਬਚਾਅ ਕਰਨ ਲਈ ਹੈ। ਇਸ ਵਿੱਚ ਸਾਨੂੰ ਚਾਹੀਦਾ ਹੈ ਕਿ ਅਸੀਂ ਹਰ ਸ਼ੁੱਕਰਵਾਰ ਆਪਣੇ ਕੂਲਰਾਂ, ਫਰਿੱਜਾਂ ਦੇ ਮਗਰ ਜੋ ਟਰੇ ਬਣੀ ਹੈ ਔਰ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜੋ ਭਾਂਡਾ ਹੈ, ਚਾਹੇ ਅਸੀਂ ਕਿਸੇ ਜਾਨਵਰ ਨੂੰ ਪਾਣੀ ਪਾ ਕੇ ਰੱਖਿਆ, ਉਹਨੂੰ ਅਸੀਂ ਖਾਲੀ ਕਰੀਏ ਤਾਂ ਜੋ ਮੱਛਰ ਜਿਹੜਾ ਆਪਣੇ ਆਂਡੇ ਉਹਦੇ 'ਚ ਨਾ ਦੇ ਸਕੇ। ਤਾਂ ਜੇਕਰ ਸਾਨੂੰ ਤੇਜ਼ ਬੁਖਾਰ ਜਾਂ ਹੋਰ ਤਰ੍ਹਾਂ ਦੇ ਲੱਛਣ ਨਜ਼ਰ ਆਉਂਦੇ ਤਾਂ ਸਾਨੂੰ ਤੁਰੰਤ ਸਰਕਾਰੀ ਹਸਪਤਾਲ ਨਜ਼ਦੀਕੀ ਜਾ ਕੇ ਉੱਥੇ ਚੈੱਕਅਪ ਕਰਾਉਣਾ ਚਾਹੀਦਾ।
ਹਰ ਸ਼ੁੱਕਰਵਾਰ ਨੂੰ ਡਰਾਈ ਡੇ ਕਿਉਂ ਰੱਖਣਾ ਚਾਹੀਦਾ ਹੈ, ਇਸ ਬਾਰੇ ਫਾਰਮੇਸੀ ਅਫਸਰ ਅਨਿਲ ਸਿੰਗਲਾ ਕੋਟਕਪੂਰਾ ਨੇ ਆਪਣੇ ਵਿਚਾਰ ਸਾਂਝੇ ਕੀਤੇ।
ਮੈਂ ਨਰੇਸ਼ ਖੇੜਾ, ਸੁਪਰਡੈਂਟ ਸੈਨੀਟੇਸ਼ਨ, ਨਗਰ ਕੌਂਸਲ ਫਾਜ਼ਿਲਕਾ। ਸਾਡੇ ਨਗਰ ਕੌਂਸਲ ਫਾਜ਼ਿਲਕਾ ਵੱਲੋਂ ਸਿਹਤ ਵਿਭਾਗ ਦੀਆਂ ਗਾਈਡਲਾਈਨਸ ਅਨੁਸਾਰ ਸਾਰੇ ਸ਼ਹਿਰ ਵਿੱਚ ਫੋਗਿੰਗ ਸਪਰੇਅ ਕਰਵਾਇਆ ਜਾ ਰਿਹਾ ਹੈ। ਖਾਸ ਕਰਕੇ ਜੋ ਸਾਡੇ ਹੌਟਸਪੌਟ ਏਰੀਏ ਸੀ, ਉਸ ਵਿੱਚ ਅਸੀਂ ਪਹਿਲ ਦੇ ਆਧਾਰ 'ਤੇ ਫੋਗਿੰਗ ਕਰਵਾ ਰਹੇ ਹਾਂ। ਇਸ ਤੋਂ ਇਲਾਵਾ ਡੇਂਗੂ ਮਲੇਰੀਏ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਅਸੀਂ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਹਾਂ। ਸਾਡੀਆਂ ਟੀਮਾਂ ਘਰ ਘਰ ਜਾ ਕੇ ਡੇਂਗੂ ਮਲੇਰੀਆ ਮੱਛਰਾਂ ਦੀ ਰੋਕਥਾਮ ਬਾਰੇ ਜਾਣਕਾਰੀ ਦੇ ਰਹੀਆਂ ਹਨ। ਬਰਸਾਤਾਂ ਦੇ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਵੀ ਸ਼ਹਿਰ ਵਿੱਚ ਜੋ ਸਾਡੇ ਮੇਨ ਨਾਲੇ ਨੇ, ਡਰੇਨਸ ਨੇ, ਉਹਨਾਂ ਦੀ ਸਫਾਈ ਵੀ ਕਰਵਾ ਰਹੇ ਹਾਂ ਅਤੇ ਅਸੀਂ ਵੱਖ-ਵੱਖ ਕਾਲਜਾਂ, ਸਕੂਲਾਂ ਵਿੱਚ ਸੈਮੀਨਾਰ ਲਗਾ ਕੇ ਵੀ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ।
ਅੱਜ ਦੇ ਪ੍ਰੋਗਰਾਮ ਵਿੱਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਗਿਰਧਰ, ਫਰੀਦਕੋਟ ਤੋਂ ਤਰਸੇਮ ਕੁਮਾਰ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਫਾਜ਼ਿਲਕਾ ਤੋਂ ਜੈਲੇਸ਼ ਠਠਈ, ਹੁਸ਼ਿਆਰਪੁਰ ਤੋਂ ਸੰਜੀਵ ਬਖਸ਼ੀ, ਪਠਾਨਕੋਟ ਤੋਂ ਰਜਨੀਸ਼, ਮਾਨਸਾ ਤੋਂ ਜੋਗਿੰਦਰ ਮਾਨ ਅਤੇ ਰਾਓ ਵਰਿੰਦਰ ਪਟਿਆਲਾ ਤੋਂ। ਇਸ ਦੇ ਨਾਲ ਹੀ samachardarshan ਦਾ ਇਹ ਅੰਕ ਖਤਮ ਹੁੰਦਾ ਏ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਗੱਲਬਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਰਾਜੇਸ਼ ਬਾਲੀ।